Punjab ਸਰਕਾਰ ਵੱਲੋਂ ਟਰੱਕ ਯੂਨੀਅਨਸ ਨੂੰ ਭੰਗ ਕਰਨ ਦੇ ਫੈਸਲੇ ਦੇ ਵਿਰੋਧ 'ਚ ਪੰਜਾਬ ਭਰ 'ਚ ਟਰੱਕ ਯੂਨੀਅਨਸ ਵੱਲੋਂ ਚੱਕਾ ਜਾਮ ਕੀਤਾ ਗਿਆ, ਜਿਸ ਤਹਿਤ ਸੂਬੇ ਦੇ ਇੱਕ ਸੌ ਚੌਂਤੀ ਯੂਨੀਅਨਸ ਤੇ ਤਰਾਨਵੇਂ ਹਜ਼ਾਰ ਟਰੱਕ ਐਤਵਾਰ ਨੂੰ ਪੂਰਨ ਹੜਤਾਲ ਤੇ ਨੇ। ਟਰੱਕ ਯੂਨੀਅਨਸ ਦੇ ਸਹਿ ਪ੍ਰਧਾਨ ਹਰਵਿੰਦਰ ਸਿੰਘ ਨੀਟਾ ਨੇ ਦੱਸਿਆ ਕਿ ਮੁੱਖ ਮੰਤਰੀ ਤੱਕ ਆਵਾਜ਼ ਪਹੁੰਚਾਉਣ ਦੇ ਲਈ ਅੱਜ ਇਹ ਹੜਤਾਲ ਕੀਤੀ ਗਈ ਹੈ, ਤਾਂ ਜੋ ਸਰਕਾਰ ਆਪਣੇ ਫੈਸਲੇ ਤੇ ਇੱਕ ਵਾਰ ਫਿਰ ਗੌਰ ਕਰੇ। ਉਨ੍ਹਾਂ ਦੱਸਿਆ ਕਿ ਯੂਨੀਅਨਸ ਦਾ ਅਗਲਾ ਕਦਮ ਕੀ ਹੋਵੇਗਾ, ਉਹ ਬਾਰਾਂ ਜੁਲਾਈ ਨੂੰ ਹੋਣ ਵਾਲੀ ਕੋਰ ਕਮੇਟੀ ਦੀ ਬੈਠਕ ਤੋਂ ਬਾਅਦ ਹੀ ਪਤਾ ਚੱਲੇਗਾ।
ਇੱਕ ਸੌ ਚੌਂਤੀ ਦੇ ਇੱਕ ਸੌ ਚੌਂਤੀ ਟਰੱਕ ਯੂਨੀਅਨ ਦੇ ਜਿਹੜੇ ਟਰੱਕ ਨੇ ਬਿਲਕੁਲ ਨਹੀਂ ਚੱਲਣਗੇ। ਇਹਦੇ 'ਚ ਤਰਾਨਵੇਂ ਹਜ਼ਾਰ ਟਰੱਕ ਹੈ ਟੋਟਲ, ਜਿਹੜਾ ਅੱਜ ਬਿਲਕੁਲ ਵੀ ਸਾਡੇ ਟਰੱਕ ਯੂਨੀਅਨ ਦੀਆਂ ਪੁਕਾਰਾਂ ਬੰਦ ਨੇ ਤੇ ਉਹ ਕੋਈ ਵੀ ਟਰੱਕ ਯੂਨੀਅਨ ਪੁਕਾਰ ਨਹੀਂ ਕਰਦੀ। ਤਰਾਨਵੇਂ ਹਜ਼ਾਰ ਹੀ ਟਰੱਕ ਸਾਡਾ ਖੜ੍ਹਾ। ਆਲ Punjab truck union ਦੇ ਆਲ Punjab ਪ੍ਰਧਾਨ ਹੈਪੀ ਸੰਧੂ ਜੀ ਕੋਰ ਕਮੇਟੀ ਦੀ ਮੀਟਿੰਗ ਸੱਦਣਗੇ, ਜਿਹੜਾ ਕਿ ਮੈਨੂੰ ਪਤਾ ਹੈ ਵੀ ਇਹ ਬਾਰਾਂ ਤਰੀਕ ਤੋਂ ਬਾਅਦ ਸੱਦਣਗੇ। ਜੋ ਉਹਦੇ 'ਚ ਫੈਸਲਾ ਹੋਊਗਾ, ਜੋ ਵੀ ਸਾਨੂੰ ਹੁਕਮ ਹੋਊਗਾ, ਉਹ ਸਾਨੂੰ ਮਨਜ਼ੂਰ ਹੋਏਗਾ। ਉਹ ਉਸ ਤੋਂ ਬਾਅਦ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਹੀ ਤੁਹਾਨੂੰ ਦੱਸਾਂਗੇ।
ਜ਼ਿਕਰਯੋਗ ਹੈ ਕਿ ਕੈਪਟਨ ਸਰਕਾਰ ਵੱਲੋਂ ਬਜਟ ਇਜਲਾਸ ਦੌਰਾਨ ਟਰੱਕ ਯੂਨੀਅਨਸ ਨੂੰ ਖਤਮ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਦੀ ਇਸ ਧੱਕੇਸ਼ਾਹੀ ਦਾ ਵਿਰੋਧ ਪੂਰੇ ਸੂਬੇ 'ਚ ਟਰੱਕ ਆਪਰੇਟਰਸ ਵੱਲੋਂ ਕੀਤਾ ਜਾ ਰਿਹਾ ਹੈ। ਪਟਿਆਲਾ ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।
ਤੁਹਾਡੇ ਜ਼ਿਲ੍ਹੇ ਦੀ ਹਰ ਵੱਡੀ ਖਬਰ ਤੇ ਨਜ਼ਰ, ਬਾਈ ਜ਼ਿਲ੍ਹੇ ਬਾਈ ਖਬਰਾਂ, ਸੋਮਵਾਰ ਤੋਂ ਸ਼ਨੀਵਾਰ ਰਾਤ ਨੌਂ ਵਜੇ Jagbani ਟੀਵੀ ਤੇ ਲਾਈਵ।